ਮੇਰੇ ਵੀਰਾਂ ਨੂੰ ਬਰਾਣਾ ਬਰਿੰਦਰ ਸਿੰਘ ਪੁੱਤਰ ਰਸ਼ਪਾਲ ਸਿੰਘ ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣ ਕੇ ਨਿਕਲ ਰਿਹਾ ਸੀਗਾ ਰਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਰੇ ਗੱਡੀ ਲਾਈ ਆ ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਬਾਹਰ ਨੂੰ ਆਉਣ ਲੱਗ ਪਿਆ ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ ਬੈਕ ਕਰਕੇ ਭਜਾਈ ਆ ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫੇਰ ਨਹੀਂ ਮਾਰਿਆ ਜੀ ਇਹੋ ਮੇਰੀ ਬਾਹ ਦੇ ਵਿੱਚ ਲੱਗਾ ਵਾ ਉਹ ਆਪਣੀ ਬਾਹ ਬੰਨੀ ਹੋਈ ਆ ਆ ਬਲੱਡ ਦੇ ਲੋ ਜੀ ਵੇਚਾ ਮੈਂ ਕੋਈ ਕੋਈ ਗਲਤ ਕੰਮ ਨਹੀਂ ਕੀਤਾ ਕੋਈ ਕੁਝ ਨਹੀਂ ਇਹਨੇ ਮੇਰੇ ਬਾਹ ਦੇ ਵਿੱਚ ਨਜਾਇਜ਼ ਗੋਲੀ ਮਾਰੀ ਮੇਰੇ ਮਾਤਾਵਾ ਘਰੇ ਠੀਕ ਹੈ ਜੀ ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤੇ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ ਮੈਂ ਕੁਝ ਵੀ ਗਲਤ ਨਹੀਂ ਕੀਤਾ ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ ਤਿੰਨ ਦਿਨ ਹੋ ਗਏ ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ ਅੱਜ ਕਿਸੇ ਨੂੰ ਫੜਾ ਦੇ ਤੂੰ ਕਦੀ ਕਿਸੇ ਨੂੰ ਫੜਾ ਦੇ ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦਵਾ ਰੋਜ਼ ਇਹ ਰਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ ਇੱਕ ਦਿਨ ਮੈਨੂੰ ਫੜ ਕੇ ਲੈ ਗਏ ਉਸ ਦਿਨ ਚਲੋ ਮੈਨੂੰ ਘਰੇ ਛੱਡ ਕੇ ਸ਼ਾਮ ਨੂੰ ਹਨਾ ਅੱਜ ਮੈਨੂੰ ਫੇਰ ਫੜਨ ਆ ਗਏ ਹਾਂਜੀ ਜੀ ਕੀ ਨਾਮ ਆ ਤੁਹਾਡਾ ਸ੍ਰਿੰਦਰਪੁਰ ਅਕੀਕ ਮਾਮਲਾ ਕੀ ਹੈ ਗਿਆ ਜਦੋਂ ਤੁਹਾਡਾ ਬੇਟਾ ਜਾਂਦਾ ਹੈ ਨਜ਼ਰ ਆ ਰਿਹਾ ਹੈ ਸੀਸੀਟੀਵੀ ਕੈਮਰੇ ਐਚ ਤੇ ਕੁਝ ਕੁ ਪੁੱਛ ਕਰਨ ਦੀ ਨਜ਼ਰ ਆ ਰਹੀ ਹੈ ਕੀ ਗੱਲ ਬਾਤ ਹੈ ਤੁਹਾਡੀ ਇਹ ਮੇਰਾ ਮੇਰੇ ਘਰ ਤੋਂ ਦੋ ਖੇਦ ਦੇ ਫਰਕ ਦੇ ਉੱਤੇ ਮੇਰੇ ਘਰੋਂ ਗੱਡੀ ਮੇਰੇ ਨਾਲ ਆਇਆ ਮੈਂ ਆਲੇ ਪਰਸੋ ਹੀ ਲਈਆ ਉਹ ਆਪਣੇ ਚਾਹ ਦੇ ਵਿੱਚ ਆਪਣੀ ਮਗਿੱਤਰ ਨੂੰ ਨਾਲ ਬਿਠਾ ਕੇ ਮੇਰੇ ਤੋਂ ਪੈਸੇ ਲੈ ਆ ਕਹਿੰਦਾ ਮੈਂ ਇਹਨੂੰ ਕੱਪੜੇ ਲਿਆ ਕੇ ਦੇਣੇ ਆ ਉਹ ਕੱਪੜੇ ਲੈਣ ਗਿਆ ਤਾਂ ਮੋਰਿਓ ਪੁਲਿਸ ਦੀ ਗੱਡੀ ਆਉਂਦੀ ਆ ਤੇ ਪੁਲਿਸ ਨੇ ਉਹਨੂੰ ਖੜਾ ਕੀਤਾ ਉਹਨੇ ਰੁਕੇ ਆ ਤੇ ਪੁਲਿਸ ਨੇ ਸੱਚੇ ਨੇ ਦੋ ਫੈਲ ਕਰ ਦਿੱਤੇ ਆ ਉਹਨੇ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਬੈਕ ਕਰਕੇ ਉਹਨੇ ਆਪਣਾ ਆਪ ਬਚਾ ਲਿਆ ਇਹਨਾਂ ਦੇ ਕੋਲੋਂ ਤਾਂ ਮੁੜ ਕੇ ਗੋੜੀਆਂ ਐ ਨੇ ਜਿਹੜੀਆਂ ਚਾਰ ਚਲਾਈਆਂ ਉਹ ਦੋ ਦੇ ਮੋੜੇ ਦੇ ਵਿੱਚ ਲੱਗੀਆਂ ਆ ਫਾਇਰ ਕਰਨ ਦਾ ਕਾਰਨ ਕੀ ਸੀ ਫਾਇਰ ਕਰਨ ਦਾ ਇਹ ਹੁਣ ਦੇ ਇਹਨਾਂ ਨੂੰ ਪਤਾ ਪਏ ਰੁੱਕ ਜਾ ਉਹ ਰੁੱਕ ਕੇ ਗਿਆ ਜਦ ਮਗੇਤਰ ਉਹਦੀ ਨਾ ਆ ਉਹਨ ਕਿਸ ਵਜ੍ਹਾ ਤੇ ਰੁਕਿਆ ਜਦ ਚਾਰ ਦਿਨ ਪਹਿਲਾਂ ਵੀ ਐਸਐਟਓ ਲੈ ਕੇ ਗਿਆ ਮੇਰੇ ਘਰ ਉਸ ਦਿਨ ਵੀ ਹੈ ਨਾ ਸੀ ਤਾਂ ਮੇਰੇ ਉਸ ਦਿਨ ਵੀ ਕੈਮਰੇ ਲਾ ਕੇ ਲੱਗਿਆ ਐਸ ਜੀ ਵੀਰ ਦੱਸੇਗਾ ਕਿ ਤੁਹਾਡੇ ਮੁੰਡੇ ਦੇ ਕੋਈ ਪੁਰਾਣੇ ਮਾਮਲੇ ਦਰਜ ਨਹੀਂ ਲੱਗੇ ਮੇਰੇ ਮਾਮਲੇ ਦਰਜੇ ਹੈਗੇ ਆ ਇੱਕ ਦਿਨ ਦੇ ਵਿੱਚ ਐਸੇ ਹੀ ਪਰਮਜੀਤ ਨੇ ਇਹ ਬੇਗੋਵਾਲ ਥਾਣੇ ਚੋ ਬੇਗੋਵਾਲ ਥਾਣੇ ਨੇ ਜਿੱਦਾਂ ਇਹਨਾਂ ਨੇ ਪੈਟਰੋਲ ਪੁਆਇਆ ਉੱਥੇ ਦੇ ਬੇਗੋਵਾਲ ਇਹ ਆਪਣੇ ਗੋਪੀ ਨਾ ਆਏ ਅਸਾਈਦਾ ਉਹਨੇ ਕਿਹਾ ਮੇਰੇ ਕੋਲੋਂ ਮਾਲ ਲੈ ਜਾਓ ਇਹ ਮਾਲ ਲੈਣ ਗਏ ਆ ਮੁਰਤੇ ਇਹਨਾਂ ਦੀ ਹੋ ਗਈ ਲੜਾਈ ਪੈਟਰੋਲ ਪੰਪ ਤੇ ਤੁਹਾਡੇ ਮੁੰਡਾ ਨੂੰ ਨਸ਼ਾ ਨਸ਼ਾ ਦੀ ਹਾਂ ਨਸ਼ਾ ਵੇਚਦਾ ਨਹੀਂ ਖਾਂਦਾ ਆ ਨਸ਼ਾ ਆਦਾ ਖਾਂਦਾ ਰੱਜ ਕੇ ਜਿਹੜਾ ਬਲਕਾਰ ਸਿੰਘ ਆ ਉਹ ਕੌਣ ਹੈਗਾ ਜੀ ਸਾਨੂੰ ਬਲਕਾਰ ਸਿੰਘ ਬਾਰੇ ਵੀ ਨਹੀਂ ਪਤਾ ਕੌਣ ਹੈਗਾ ਕੌਣ ਨਹੀਂ ਨਾ ਮੈਂ ਜਾਣਦੀ ਆ ਨਾ ਜੀ ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ ਹੁਣ ਤੁਹਾਡਾ ਬੇਟਾ ਕਿੱਥੇ ਹੈ ਬੇਟੇ ਦਾ ਇਹ ਬਾਰੇ ਇਹਨਾਂ ਨੂੰ ਪਤਾ ਜਦ ਗੋਲੀਆਂ ਚੱਲੀਆਂ ਸਾਨੂੰ ਉਹਨੇ ਕਿਸੇ ਦੇ ਫੋਨ ਦੇ ਉੱਤੋਂ ਲੈ ਕੇ ਸਾਨੂੰ ਆਹ ਆਪਣੀ ਰਿਕਾਰਡਿੰਗ ਤੇ ਲਿਗੋਆ ਸਾਨੂੰ ਉਹਦੇ ਫੋਨ ਵੀ ਬੰਦਿਆ ਆਉਂਦਾ ਬਗੇ ਤਰਦਾ ਵੀ ਫੋਨ ਬੰਦਿਆ ਉਹਦਾ ਵੀ ਫੋਨ ਬੰਦਿਆ ਲੈ ਕੇ ਕਿੱਥੇ ਗਈ ਸੀ ਪੁੱਛ ਪਤਾ ਕੁਛ ਬਰਸਦਾ ਪਤਾ ਨਹੀਂ ਸਾਨੂੰ ਜੀ ਕਿੱਥੇ ਲੈ ਕੇ ਅਸੀਂ ਥਾਣੇ ਆਲੇ ਤਾਂ ਮੇਰੇ ਤੇ ਆ ਜਿਹੜੇ ਦੋ ਗੱਡੀਆਂ ਲੈ ਕੇ ਉੱਪਰ ਵਾਲੇ ਕਹਿੰਦਾ ਤੈਨੂੰ ਚੱਕ ਕੇ ਅੰਦਰ ਦੇਣਾ ਆ ਮੈਂ ਕਹਾਂ ਦੇ ਦੋ ਮੈਂ ਕੋਈ ਇਹ ਨਹੀਂ ਜੱਟ ਜ਼ਿਮੀਦਾਰ ਆ ਅਸੀਂ ਖੇਤੀਬਾੜੀ ਦੇ ਮਾਰਿਆ ਅਸੀਂ ਇਹ ਕੰਮ ਨਹੀਂ ਕਰਦੇ ਨਾ ਸੇ ਤਾਂ ਸਾਡੇ ਪੁੱਤ ਖਾਂਦੇ ਆ ਉਹ ਨਾ ਸਾਡੇ ਕੋਲੋਂ ਹੁੰਦੇ ਤਾਂ ਅਸੀਂ ਆ ਕੀ ਕਰਨਾ ਹੈ ਮੈਨੂੰ ਕਹਿਣ ਲੱਗਾ ਤੇਰਾ ਉਹ ਕੋਹ ਦੇ ਅੰਦਰ ਨਹੀਂ ਭੇਜੇ ਕਦੀ ਮੈਂ ਦੋ ਵਾਰੀ ਸੈਂਟਰ ਚ ਚਕਾਇਆ ਦੋ ਵਾਰੀ ਉਹਨੂੰ ਚਕਾਇਆ ਫੇਰ ਮੁੜ ਕੇ ਮੈਨੂੰ ਹੋਣਾ ਚਾਰ ਦਿਨ ਹੋ ਗਿਆ ਸੀ ਐ ਸੱਚੇ ਨੂੰ ਵੀ ਕਿਹਾ ਕਿ ਕਿਤੇ ਛੁਜਮਾ ਸੈਂਟਰ 'ਚ ਇਹਨੂੰ ਦਾਖਲ ਕਰਾ ਦੇ ਤੁਹਾਡੇ ਵਿਭਾਗ 'ਚ ਕੌਣ-ਕੌਣ ਜਾਣੇ ਹੈਗੇ ਮੈਂ ਤਾਂ ਮੇਰਾ ਪੁੱਤ ਹੀ ਆ ਪਰਿਵਾਰ ਦੇ ਵਿੱਚ ਹੋਰ ਨਹੀਂ ਮੇਰੇ ਘਰ ਕੋਈ ਵੀ ਜਿਸਬ ਜੋਗਪੁਰ ਦੇ ਵਿੱਚ ਇੱਕ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਫੜਨ ਦੌਰਾਨ ਗੋਲੀ ਚਲੇ ਗਈ ਹੈ ਦੋਸ਼ੀ ਭਜਦਾ ਨਜ਼ਰ ਆ ਰਿਹਾ ਕਾਰ ਵਿੱਚ ਇਹਦੇ ਇਹਦੇ ਵਿੱਚ ਕੱਲ ਸਾਡੇ ਐਸਐਚਓ ਭੋਗਪੁਰ ਨੂੰ ਇਨਫੋਰਮੇਸ਼ਨ ਸੀ ਕੋਈ ਕਿ ਇੱਕ ਵਿਰਿੰਦਰ ਸਿੰਘ ਨਾਂ ਦਾ ਲੜਕਾ ਜਿਹੜਾ ਕਾਲੇ ਬੱਕਰੇ ਦਾ ਰਹਿਣ ਵਾਲਾ ਵੀ ਉਹ ਉਹਦੇ ਘਰ ਕੋਈ ਨਸ਼ਾ ਤਸਕਰਾਂ ਦੀ ਜਿਹੜੀ ਆਮਦ ਹੈ ਤੇ ਉਸ ਬੰਦ ਵਿੱਚ ਫਿਰ ਆਪਣਿਆਂ ਆਪ ਦੇ ਲੋ ਅਸੀਂ ਇੰਟੈਲੀਜੈਂਸ ਇਨਪੁਟ ਬੇਸ ਜਿਹੜਾ ਆਪਾਂ ਉਹਨੂੰ ਕਵਰ ਅਪ ਕੀਤਾ ਸੀਗਾ ਉਥੇ ਏਰੀਏ ਦੇ ਵਿੱਚ ਤੇ ਜਦੋਂ ਉਹਦੇ ਘਰ ਦੇ ਲੱਗੇ ਜੇ ਤੇ ਉਹਦੇ ਘਰ ਦੇ ਗੜੀ ਗੱਡੀ ਖੜੀ ਸੀਗੀ ਜਿਹਦੇ ਵਿੱਚ ਉਹ ਬਰਿੰਦਰਪਾਲ ਬੈਠਾ ਬਰਿੰਦਰ ਸਿੰਘ ਬੈਠਾ ਸੀਗਾ ਤੇ ਉਹ ਜਿਹੜਾ ਜਿਹੜਾ ਨਸ਼ਾ ਤਸਕਰ ਸੀ ਉਹ ਬਲਕਾਰ ਸਿੰਘ ਸੀਗਾ ਇਹ ਘ੍ਰਿੰਡੇ ਦਾ ਰਹਿਣ ਵਾਲਾ ਵਾ ਇਹ ਉਹਦੇ ਘਰ ਦੇ ਵਿੱਚ ਮੌਜੂਦ ਸੀਗਾ ਤੋਂ ਪੁਲਿਸ ਪਾਰਟੀ ਨੇ ਵੇਖ ਤੇ ਸਾਰੀ ਉਹਨ ਗੱਡੀ ਬੈਕ ਕਰਕੇ ਤੇ ਭਜਾਉਂਦੀ ਜਿਹੜੀ ਕੋਸ਼ਿਸ਼ ਕੀਤੀ ਉਹ ਗੱਡੀ ਭਜਾ ਕੇ ਲੈ ਗਿਆ ਉਸਦੇ ਬਾਅਦ ਇਹਦਾ ਫਿਰ ਜਦੋਂ ਇਹਨੂੰ ਉਥੋਂ ਚੈੱਕ ਕੀਤਾ ਤੇ ਬਲਕਾਰ ਸਿੰਘ ਦੇ ਕੋਲੋਂ ਸਾਨੂੰ 3 ਗ੍ਰਾਮ ਹਿਰਨ ਤੇ 152 ਜਿਹੜੀਆਂ ਟੈਬਲੇਟ ਇੰਟੌਕਸਿਕੈਂਟ ਟੈਬਲੇਟ ਮਿਲੇ। ਤੋਂ ਇਹਦੇ ਵਿੱਚ ਅਸੀਂ ਜਿਹੜੀ ਐਫਆਈਆ ਦਰਜ ਕਰਕੇ ਉਹ ਤਫਤੀਸ਼ ਕਰਦੇ ਆ। ਇਹਦਾ ਬਲਕਾਰ ਸਿੰਘ ਹੈ ਇਹਦੇ ਖਿਲਾਫ ਘਰੇਂਡੇ ਥਾਣੇ ਦੇ ਵਿੱਚ ਪੰਜ ਮੁਕਦਮੇ ਦਰਜ ਚਾਰ ਐਨਡੀਪੀਐਸ ਅੱਗੇ ਤੇ ਇੱਕ ਕਾਮਜਕਟ ਦਾ। ਇਹਦਾ ਬਰਿੰਦਰ ਸਿੰਘ ਹੈ ਇਹਦੇ ਖਿਲਾਫ ਵੀ ਪੰਜ ਮੁਕਦਮੇ ਦਰਜਾ ਜਿਹੜੇ ਕਿ ਲੁੱਟਫੋਹਾਂ ਦੇ। ਸੋ ਇਸ ਤਰ੍ਹਾਂ ਕਰਕੇ ਦੋਨੇ ਹੀ ਜਿਹੜੇ ਕ੍ਰਿਮੀਨਲ ਬੰਦੇ ਆ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਕਾਰਵਾਈ ਕਰ ਰਹੇ ਆ ਇਹਦਾ ਬਲਕਾਰ ਸਿੰਘ ਦਾ ਸੀ ਹੁਣ ਪ੍ਰੋਪਰਟੀ ਦੀ ਕਰ ਰਹੇ ਆ ਉਧਰ ਨੂੰ ਅਸੀਂ ਕਰਕੇ ਫ੍ਰੀਜ਼ ਕਰਾਵਾਂਗੇ ਇਹਨੂੰ ਅਸੀਂ ਬਰਿੰਦਰ ਨੂੰ ਵੀ ਅਸੀਂ ਜਲਦੀ ਜਿਹੜਾ ਇਸ ਮੁਕਦਮੇ ਵਿੱਚ ਅਰੈਸਟ ਕਰਾਂਗੇ